ਅੱਜ ਮਨਸੀਰਤ ਆਪਾਂ ਮਾਹੌਲ ਵੀ ਵਧੀਆ 'ਚ ਬੈਠੇ ਆ ਨਾ, ਦਾਰਲਾ ਘਾਟ, ਹਾਂਜੀ। ਪਹਾੜੀਆਂ 'ਚ ਬੈਠੇ, ਆਲੇ ਦੁਆਲੇ ਬੜਾ ਮੌਸਮ ਵਧੀਆ ਨਾ। ਜੀ। ਪਤਾ ਨਹੀਂ ਕਿਹੜੇ ਵੇਲੇ ਜਿਹੜੀ ਆ ਬਾਰਿਸ਼ ਸ਼ੁਰੂ ਹੋ ਜਾਏ ਨਾ। ਤੇ ਸਾਨੂੰ ਫਿਰ ਤਬਲੇ ਦਾ ਸੁਣਾ ਕੁਛ ਨਾ। ਹਾਂਜੀ। ਕੀ ਸੁਣਾਏਂਗੀ ਅੱਜ?
ਤੀਨ ਤਾਲ ਵਿੱਚ ਟੁਕੜੇ।
ਠੀਕ ਹੈ। ਇਹ ਕੀ ਵਜਾਇਆ ਹੈਗਾ? ਬੋਲ ਕੇ ਵੀ ਥੋੜ੍ਹਾ ਦੱਸੋ ਕੀ ਸੀਗੇ ਜਿਹੜੇ ਤੁਸੀਂ?
ਬੋਲ।
ਹਾਂ।
ਧਾ ਤਿਰਗੜ ਤਿਰਗੜ ਧਾ, ਧਾ ਤਿਰਗੜ ਤਿਰਗੜ ਧਾ, ਧਾ ਤਿਰਗੜ ਤਿਰਗੜ ਧਾ, ਤਿਰਗੜ ਧਾ, ਤਿਰਗੜ ਧਾ, ਤਿਟ ਕਤਾ ਗਦੀ ਗਿਨ, ਧਾ ਤਿਰਗੜ ਤਿਰਗੜ ਧਾ, ਤਿਰਗੜ ਤਿਰਗੜ ਧਾ, ਤਿਰਗੜ ਤਿਰਗੜ ਧਾ, ਤਿਰਗੜ ਤਿਰਗੜ ਧਾ।
ਵਾਹ, ਇੰਨਾ ਤੁਹਾਨੂੰ ਯਾਦ ਹੋ ਗਿਆ?
ਜੀ।
ਇੱਕ ਤੇਰੀ ਵੀਡੀਓ ਨਾ ਪਹਿਲਾਂ ਬੜੀ ਵਾਇਰਲ ਹੋਈ ਸੀਗੀ ਨਾ, ਉਦੋਂ ਉਹ ਕਿੱਥੇ ਬਣਾਈ ਸੀਗੀ?
ਉਹ ਸੁਲਤਾਨਵਿੰਡ ਰੋਡ ਤੇ।
ਅੱਛਾ।
ਹਾਂਜੀ।
ਉਹ ਕਿਸੇ ਦੇ ਘਰ ਬਣਾਈ ਸੀਗੀ?
ਨਹੀਂ ਜੀ, ਉਹ ਸਿਮਰਨ ਮਿਊਜ਼ੀਕਲ ਹੈਗੀ।
ਅੱਛਾ, ਉਹਨਾਂ ਦੇ। ਤੁਸੀਂ ਤਬਲਾ ਲੈਣ ਗਏ ਹੋਵੋਗੇ ਜਾਂ ਉੱਥੇ ਨਾ ਮਿਊਜ਼ਿਕ ਵਾਲਿਆਂ ਦੇ ਨਾ?
ਉਹਨਾਂ ਨੇ ਰੱਖਿਆ ਸੀ।
ਪ੍ਰੋਗਰਾਮ ਰੱਖਿਆ ਸੀ ਜ਼ਾਕਿਰ ਹੁਸੈਨ ਜੀ ਦੀ ਯਾਦ 'ਚ।
ਅੱਛਾ ਜੀ।
ਜੀ।
ਵਾਹ।
ਉੱਥੇ ਉਸ ਪ੍ਰੋਗਰਾਮ 'ਤੇ ਉਹਨਾਂ ਨੇ ਇੱਕ ਕਰਵਾਈ ਸੋਲੋ। ਹਾਂ। ਤੇ ਸਾਰੀ ਉਸਤਾਦ ਜੀ ਦੀ ਕਿਰਪਾ ਹੀ ਆ, ਸਭ ਨਾਲ ਲੈ ਜਾਂਦੇ ਨੇ। ਅੱਜ ਵੀ ਉਹੀ ਨਾਲ ਲੈ ਕੇ ਆਏ ਨੇ।
ਹਾਂ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਇੱਕ ਤੁਹਾਡੀ ਬੱਚੀ ਹੈਗੀ ਆ, ਬੜੇ ਸੋਹਣਾ ਤਬਲਾ ਵਜਾਉਂਦੀ ਆ ਤੇ ਅਸੀਂ ਚਾਹੁੰਦੇ ਹਾਂ ਕਿ ਗੱਲਬਾਤ ਕਰੀਏ। ਫਿਰ ਨਾਲ ਦੀਆਂ ਸਹੇਲੀਆਂ ਕੀ ਕਹਿੰਦੀਆਂ ਨੇ ਵੀ ਤੂੰ ਇਹ ਜਿਹੜਾ ਤੇਰਾ ਸ਼ੌਂਕ ਹੈਗਾ ਕਿਸ ਤਰ੍ਹਾਂ ਦਾ ਹੈਗਾ?
ਉਹ ਵੀ ਮੈਨੂੰ ਐਪਰੀਸ਼ੀਏਟ ਕਰਦੇ ਨੇ।
ਐਪਰੀਸ਼ੀਏਟ ਕਰਦੇ ਨੇ ਨਾ?
ਹਾਂਜੀ।
ਕਿ ਤੂੰ ਤਬਲਾ ਸਕੂਲ 'ਚ ਵੀ ਉੱਥੇ ਫਿਰ ਪਰਫਾਰਮ ਕਰਦੀ ਆ? ਫਿਰ ਤਾਂ ਤੇਰੀ ਚੜ੍ਹਾਈ ਹੋਣੀ ਆ ਸਕੂਲ ਦੇ ਵਿੱਚ ਪੂਰੀ, ਹੈ ਨਾ? ਹਾਲਾਂਕਿ ਜਿਹੜੇ ਮਿਊਜ਼ਿਕ ਵਾਲੇ ਹੁੰਦੇ ਆ ਨਾ ਜਾਂ ਕਲਚਰਲ ਵਾਲੇ ਹੁੰਦੇ ਆ ਬੱਚੇ, ਉਹ ਸਾਰੇ ਪ੍ਰੋਗਰਾਮਾਂ ਸਭ ਤੋਂ ਅੱਗੇ ਹੀ ਹੁੰਦੇ ਨੇ।
ਜੀ।
ਹੈ ਨਾ? ਤੇ ਬੱਚੇ, ਮਤਲਬ ਜਿਹੜੇ ਟੀਚਰ ਹੁੰਦੇ ਨੇ, ਬੱਚਿਆਂ ਨੂੰ ਬੜਾ ਪਿਆਰ ਕਰਦੇ ਨੇ। ਤੇ ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਤੂੰ ਆਹ ਕੀ ਸਿੱਖਣ ਲੱਗ ਗਈ ਤਬਲਾ?
ਨਹੀਂ।
ਕਿ ਤੂੰ ਗਾਉਣਾ ਸਿੱਖਦਾ?
ਟੀਚਰਸ ਵੀ ਐਪਰੀਸ਼ੀਏਟ ਕਰਦੇ ਨੇ।
ਅੱਛਾ।
ਹਾਂਜੀ।
ਤੇ ਤੂੰ ਸੁਣਦੇ ਹੁੰਦੇ ਆ ਉੱਥੇ ਸਕੂਲ ਦੇ ਵਿੱਚ?
ਹਾਂਜੀ।
ਉੱਥੇ ਮਿਊਜ਼ਿਕ ਹੈਗਾ ਜਾਂ ਨਹੀਂ?
ਉੱਥੇ ਮਿਊਜ਼ਿਕ ਹੈਗਾ।
ਅੱਛਾ।
ਹਾਂਜੀ, ਜਦੋਂ ਸਾਡੀ ਕਲਾਸ ਹੁੰਦੀ ਆ ਮਿਊਜ਼ਿਕ ਦੀ, ਉਦੋਂ ਮੈਂ ਉੱਥੇ ਜਾ ਕੇ ਫਿਰ ਪ੍ਰੈਕਟਿਸ ਕਰ ਲੈਂਦੀ ਹਾਂ।
ਅੱਛਾ, ਹੁਣ ਤੈਨੂੰ ਜਨੂੰਨ ਪੈ ਗਿਆ ਪੂਰਾ, ਹੈ ਨਾ, ਤਬਲੇ ਦਾ ਨਾ?
ਜੀ।
ਤੇ ਕਿਉਂਕਿ ਮੈਂ ਨਾ ਅੱਜ ਤੱਕ ਬਹੁਤ ਘੱਟ ਬੱਚੀਆਂ ਦੇਖੀਆਂ, ਕੁੜੀਆਂ ਜਿਹੜੀਆਂ ਤਬਲਾ ਵਜਾਉਂਦੀਆਂ ਨੇ। ਈਵਨ ਦੋ ਜਿਹੜਾ ਰਾਗੀ ਜੱਥਾ ਵੀ ਹੁੰਦਾ ਨਾ, ਜੇ ਦੋ ਬੀਬੀਆਂ ਨੇ ਤਾਂ ਇੱਕ ਤਬਲੇ ਵਾਲਾ ਜਿਹੜਾ ਮੇਲ ਹੁੰਦਾ।
ਜੀ।
ਇਹ ਕੀ ਕਾਰਨ ਤੁਸੀਂ ਸਮਝਦੇ ਹੋ ਕਿ ਕੀ ਕੁੜੀਆਂ ਵਜਾ ਨਹੀਂ ਸਕਦੀਆਂ?
ਜੀ, ਪਰਮਾਤਮਾ ਦੀ ਕਿਰਪਾ ਜਿੱਥੇ ਹੋ ਜੇ, ਉਹ ਅੱਗੋਂ ਉਸਤਾਦ ਜੀ ਦਾ ਮੇਲ ਹੋ ਜੇ। ਹਾਂ। ਮੈਂ ਤੁਹਾਨੂੰ ਇੱਥੇ ਇੱਕ ਦੋ ਕੁ ਲਾਈਨਾਂ ਦੀ ਕਵਿਤਾ ਵੀ ਸੁਣਾ ਦਿੰਦਾ ਜੀ।
ਅੱਛਾ ਜੀ।
ਬਾਬੇ ਦੀ ਕਿਰਪਾ ਨਾਲ ਕਦੀ ਕਦੀ ਲਿਖਣ ਆ ਜਾਂਦਾ ਮੂਡ ਤੇ ਲਿਖ ਲਈ ਦੀ।
<laughs> ਨਹੀਂ, ਜ਼ਰੂਰ ਸੁਣਾਓ ਤੁਸੀਂ।
ਉਹ ਹੈਗੀ ਕਵਿਤਾ ਜੀ, ਸਤਿਗੁਰ ਨੇ ਰੱਜ ਕੇ ਤਰਸ ਕੀਤਾ ਤਾਂ ਸਾਨੂੰ ਵਿਦਿਆ ਗੁਰੂ ਮਿਲਾਏ। ਹਾਂ। ਉਹਦੇ ਤਰਸ ਤੇ ਗੁਰੂ ਦੀ ਸਿੱਖਿਆ ਸਦਕਾ ਥੋੜ੍ਹਾ ਸੁਰ ਤਾਲ ਵਿੱਚ ਅਸੀਂ ਆਏ।
ਅੱਛਾ, ਵਾਹ ਜੀ।
ਸਤਿਗੁਰ ਦੇ ਤਰਸ ਤੇ ਗੁਰੂ ਦੀ ਜਿਹੜੀ ਵਿਦਿਆ ਨਾ, ਉਹਦੇ ਸਦਕਾ ਥੋੜ੍ਹਾ ਜਿਹਾ ਅਸੀਂ ਸੁਰ ਤਾਲ ਵਿੱਚ ਆ ਗਏ ਆਂ। ਪਰ ਸਤਿਗੁਰ ਜੀ ਹੋਰ ਵੀ ਕਿਰਪਾ ਕਰੋ, ਦੇ ਚੋਟ ਤਬਲੇ ਤਾਈਂ ਸੁਰਮਈ ਕਰੋ, ਤਾਂ ਕਿ ਕੰਠ ਵੀ ਸ਼ਬਦ ਕੋਈ ਇੱਕ ਵਾਰ ਤੇ ਸੁਰ ਵਿੱਚ ਗਾਵੇ। ਹਾਂ। ਹੁਣ ਤੁਸੀਂ ਦੇਖਦੇ ਹੋ ਨਾ, ਤਬਲੇ ਵਾਲੇ ਵਜਾਉਂਦੇ ਆ ਤੇ ਉਹਨੂੰ ਹਥੌੜੀ ਮਾਰ ਕੇ ਇੱਕ ਚੋਟ ਦਿੰਦੇ ਆ ਤੇ ਸੁਰ ਕਰਦੇ ਆ, ਤੇ ਦੂਸਰੇ ਸ਼ਬਦ ਵਾਰੀ ਕਈ ਵਾਰੀ ਸੁਰ ਥੱਲੇ ਲੱਥ ਜਾਂਦਾ, ਦੁਬਾਰਾ ਉਹਨੂੰ ਚੜ੍ਹਾਉਣਾ ਪੈਂਦਾ। ਹਾਂ। ਤੇ ਸਾਡੀ ਅਰਦਾਸ ਇਹ ਵਾ ਕਿ ਮਹਾਰਾਜ ਐਸੀ ਤੇ ਕਿਰਪਾ ਕਰੋ, ਬਹੁਤਾ ਨਹੀਂ ਤੇ ਇੱਕ ਵਾਰੀ ਤੇ ਇਹ ਕੰਠ ਜਿਹੜਾ ਵਾ ਤੇਰਾ ਵਾਹਿਗੁਰੂ ਸਿਮਰਨ ਜਾਂ ਕੋਈ ਸ਼ਬਦ ਗਾ ਸਕੇ। ਹਾਂ। ਐਸੀ ਤੇ ਕਿਰਪਾ ਕਰੋ।
ਜੀ, ਤੁਸੀਂ
ਉਹਦੇ ਸਦਕਾ ਹੀ ਜੀ ਆਪਾਂ ਮਹਾਰਾਜ ਦਾ ਆਸਰਾ ਲੈ ਕੇ ਚੱਲੇ ਹੋਏ ਆਂ।
ਬੜੀ ਪਿਆਰੀ ਬੱਚੀ ਐ ਤੁਹਾਡੀ। ਤੂੰ ਬਣਨਾ ਕੀ ਚਾਹੁੰਦੀ ਐ ਬੱਚੇ?
ਤਬਲਾ ਵਾਦਕ।
ਅੱਛਾ, ਤਬਲਾ ਵਾਦਕ। ਹਾਂਜੀ। ਕੋਈ ਕਹਿੰਦਾ ਮੈਂ ਫਲਾਈਂਗ ਆਫੀਸਰ ਬਣਨਾ, ਕੋਈ ਕਹਿੰਦਾ ਮੈਂ ਪਾਇਲਟ ਬਣਨਾ, ਕੋਈ ਕਹਿੰਦਾ ਮੈਂ ਆਰਮੀ 'ਚ ਜਾਣਾ, ਵੱਡਾ ਆਫੀਸਰ ਬਣਨਾ। ਤੇ ਤੇਰਾ ਸੁਪਨਾ ਜਾਂ ਤੇਰਾ ਏਮ ਜਿਹੜਾ ਹੈਗਾ, ਉਹ ਤਬਲਾ ਵਾਦਕ ਬਣਨ ਦਾ?
ਹਾਂਜੀ।
ਤੇ ਤੈਨੂੰ ਪਤਾ ਜ਼ਾਕਿਰ ਹੁਸੈਨ ਕੌਣ ਸੀਗੇ?
ਹਾਂਜੀ।
ਕੌਣ ਸੀਗੇ ਉਹ?
ਤਬਲਾ ਵਾਦਕ ਸੀ, ਬਹੁਤ ਵਧੀਆ।
ਤੂੰ ਸੁਣਦੀ ਹੁੰਦੀ ਆਂ ਉਹਨਾਂ ਨੂੰ?
ਹਾਂਜੀ।
ਤੇ ਕਿਹੜਾ ਤੈਨੂੰ ਚੰਗਾ ਲੱਗਦਾ ਸਭ ਤੋਂ ਜ਼ਿਆਦਾ ਵਧੀਆ ਜਿਹੜਾ ਤਬਲਾ ਵਾਦਕ ਹੈਗਾ? ਯੂਟਿਊਬ ਤੇ ਸੁਣਦੀ ਆ?
ਹਾਂਜੀ।
ਸਭ ਤੋਂ ਵਧੀਆ ਕਿਹੜਾ ਲੱਗਦਾ ਤੁਹਾਨੂੰ?
ਉਸਤਾਦ ਜ਼ਾਕਿਰ ਹੁਸੈਨ ਜੀ।
ਅੱਛਾ।
ਜੀ।
ਕੋਈ ਟਰਾਈ ਕੀਤਾ ਉਹਨਾਂ ਨਾਲ ਕੁਛ? ਨਹੀਂ?
ਮੈਨੂੰ ਪਤਾ ਨਹੀਂ ਨਾ ਲੱਗਦਾ ਹਲੇ ਇੰਨਾ।
ਅੱਛਾ, ਇੰਨਾ ਨਹੀਂ ਪਤਾ ਲੱਗਦਾ। ਠੀਕ ਐ। ਤੇ ਹੋਰ ਕੀ ਸਾਨੂੰ ਮਤਲਬ ਕਿ ਸੁਣਾਏਂਗੀ ਹੁਣ ਹੋਰ?
ਕਾਇਦਾ ਸੁਣਾ ਦਾਂਗੀ।
ਚਲੋ ਸੁਣਾ ਦਿਓ।
ਵਾਹ, ਮੈਨੂੰ ਪਤਾ ਨਹੀਂ ਕੀ ਵਜਾਇਆ, ਪਰ ਲੱਗਿਆ ਬੜਾ ਵਧੀਆ ਮੈਨੂੰ। ਇਹਦੇ ਬੋਲ ਕੀ ਸੀਗੇ?
ਧਾ ਤਿੱਟ ਧੇ ਤਿੱਟ ਕਤ ਕਤ ਤਿੱਟ ਧੇ ਤਿੱਟ ਕਤ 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 ਤਿੱਟ ਧੇ ਤਿੱਟ ਗਿੰਨਾ ਧਾਤੀ ਧਾਗੇ ਤਿੰਨਾ ਕਿੰਨਾ ਤਾ ਤਿੱਟ ਤੇ ਤਿੱਟ ਕਤ ਕਤ ਤਿੱਟ ਧੇ ਤਿੱਟ ਕਤ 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 ਤਿੱਟ ਧੇ ਤਿੱਟ ਗਿੰਨਾ ਧਾਤੀ ਧਾਗੇ ਧਿੰਨਾ ਗਿੰਨਾ ਧਾ।
ਵਾਹ ਵਾਹ।